ਹਾਂਜੀ, ਆਪਾਂ ਆ ਗਏ ਹੁਣ ਉੱਪਰ ਖੁਰਾਲਗੜ੍ਹ ਸਾਹਿਬ। ਇੱਥੇ ਧੰਨ ਧੰਨ ਸਤਿਗੁਰੂ ravidas ਮਹਾਰਾਜ ਦੀ ਯਾਦ ਵਿੱਚ ਅਜੂਬਾ ਬਣ ਰਿਹਾ ਜੀ ਇਹ। ਅਜੇ ਇਹਦੀ ਤਿਆਰੀ ਚੱਲਦੀ ਹੈ ਜੀ ਅਜੇ। ਤੇ ਦੇਖੋ, ਵਾਹ ਜੀ ਵਾਹ, ਬਹੁਤ ਹੀ ਸੋਹਣਾ। ਇਹ ਕਾਫੀ ਟਾਈਮ ਤੋਂ ਬੰਦ ਸੀ ਤੇ ਹੁਣ ਭਗਵੰਤ ਮਾਨ ਸਰਕਾਰ ਨੇ ਇਹ ਦੁਬਾਰਾ ਸ਼ੁਰੂ ਕੀਤਾ ਜੀ ਇਹ। ਬਾਬਾ ਜੀ। ਹਾਂਜੀ, ਆਪਣੇ ਧਰਮਪਾਲ ਭਾਜੀ ਯੂਕੇ ਤੋਂ ਤੇ ਮੇਰੇ ਵੱਡੇ ਭਾਈ ਸੰਤੋਖ ਸਿੰਘ ਤੇ ਭਾਜੀ ਹੋਣੀ ਬੜੇ ਖੁਸ਼ ਨੇ। ਆਪਣੇ ਬੱਚਿਆਂ ਨੂੰ ਵੀ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ। ਤੇ ਇਹ ਬਹੁਤ ਹੀ ਸੋਹਣਾ ਜੀ ਤਿਆਰ ਹੋ ਰਿਹਾ ਜੀ। ਇਹ ਕੰਪਲੀਟ ਨਹੀਂ ਹੈਗਾ ਪੂਰਾ, ਅਜੇ ਕੰਮ ਚੱਲਦਾ ਪਿਆ। ਬਹੁਤ ਵਧੀਆ ਲਾਲ ਪੱਥਰ ਦੇ ਨਾਲ ਤਿਆਰ ਹੋ ਰਿਹਾ ਜੀ ਸਾਰਾ ਹੀ। ਪਾਰਕਾਂ ਬਣ ਗਈਆਂ ਜੀ ਇੱਥੇ। ਥੱਲੇ ਸਾਰਾ ਬੇਸਮੈਂਟ ਆ ਜੀ।
ਹਾਂਜੀ, ਅੰਦਰ ਪੱਥਰ ਲੱਗ ਰਿਹਾ ਜੀ ਇੱਥੇ ਤੇ ਕੰਮ ਚੱਲ ਰਿਹਾ ਜੀ। ਭਾਜੀ ਹੁਣੀ ਪੂਰਾ ਇੰਜੋਏ ਕਰਦੇ ਹੋਏ ਜੀ। ਬਹੁਤ ਹੀ ਅਜੂਬਾ ਖੁਰਾਲਗੜ੍ਹ ਸਾਹਿਬ। ਇਹ ਚਰਨ ਛੋਹ ਗੰਗਾ ਤੋਂ ਉੱਪਰਲੇ ਪਾਸੇ ਬਣਿਆ ਜੀ, ਜਿਹੜਾ ਉੱਪਰ ਸਥਾਨ ਬਾਬਾ ਜੀ ਦਾ, ਸਤਿਗੁਰੂ ravidas ਮਹਾਰਾਜ ਜੀ ਦਾ ਜਿਹੜਾ ਉੱਪਰ ਸਥਾਨ ਜਾਂਦਾ, ਉਹਦੇ ਰਾਹ ਦੇ ਵਿੱਚ ਬਣਿਆ ਜੀ ਇਹ। ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਜਿਹੜਾ ਗੁਰਦੁਆਰਾ ਸਾਹਿਬ ਅੱਗੇ ਹੈਗਾ, ਜਿੱਥੇ ਧੰਨ ਧੰਨ ਸਤਿਗੁਰੂ ravidas ਮਹਾਰਾਜ ਜੀ ਨੇ ਚੱਕੀ ਚਲਾਈ ਸੀ। ਤੇ ਹੁਣ ਇਹ ਆਪਾਂ ਵਾਪਸ ਜਾ ਰਹੇ ਹਾਂ ਅਜੂਬੇ ਤੋਂ ਬਾਹਰ ਜੀ। ਆਪਣੇ ਬੱਚਿਆਂ ਨੂੰ ਜ਼ਰੂਰ ਇਸ ਸਥਾਨ ਦੇ ਦਰਸ਼ਨ ਕਰਾਉਣੇ, ਘੁਮਾਉਣਾ ਜੀ। ਬਿਲਕੁਲ ਲਾਗੇ ਹੀ ਆਪਣੇ, ਬੜਾ ਦੂਰ ਨਹੀਂ ਹੈਗਾ, 20-25 ਕਿਲੋਮੀਟਰ ਦੀ ਬਾਟ ਦੇ ਵਿੱਚ ਆ ਜੀ ਆਪਣਾ ਸਾਰਾ ਇਹ। ਹਾਂਜੀ, ਆਪਾਂ ਆ ਗਏ ਹੁਣ ਉੱਪਰ। ਇਸ ਸਥਾਨ ਦੇ ਉੱਤੇ ਧੰਨ ਧੰਨ ਸਤਿਗੁਰੂ ravidas ਮਹਾਰਾਜ ਜੀ ਨੇ ਭਗਤੀ ਕੀਤੀ ਸੀ ਇਸ ਸਥਾਨ ਦੇ ਉੱਤੇ ਜੀ। ਤੇ ਆਹ ਉਹਨਾਂ ਦੀ ਯਾਦ ਵਿੱਚ ਨਿਸ਼ਾਨ ਸਾਹਿਬ ਲਾਇਆ ਹੋਇਆ ਜੀ। ਉਹ ਸਾਹਮਣੇ ਜੋ ਤੁਹਾਨੂੰ ਅੱਜ ਇਹ ਜੋ ਕਮਰਾ ਹੈ ਜੀ, ਇਹਦੇ ਵਿੱਚ ਧੰਨ ਧੰਨ ਸਤਿਗੁਰੂ ravidas ਮਹਾਰਾਜ ਜੀ ਭਗਤੀ ਕਰਦੇ ਸੀ ਇਹਦੇ ਵਿੱਚ। ਇਹ 1515 ਈਸਵੀ ਦਾ ਬਣਿਆ ਹੋਇਆ ਜੀ ਇਹ। ਤੇ ਆਹ ਸਾਹਮਣੇ ਹੁਣ ਤੁਹਾਨੂੰ ਮੈਂ ਦਿਖਾਉਣਾ, ਆਹ ਜੋ ਚੱਕੀ ਆ ਜੀ, ਇਹ ਉਸ ਟਾਈਮ ਸਤਿਗੁਰੂ ravidas ਮਹਾਰਾਜ ਜੀ ਨੇ ਆਪਣੀ ਸ਼ਕਤੀ ਨਾਲ ਚਲਾਤੀ ਸੀ ਜੀ। ਤੇ ਆਹ ਉਹਨਾਂ ਦੀ ਉਸ ਵੇਲੇ ਤਸਵੀਰ ਬਣਾਈ ਹੋਈ ਹੈ। ਜਦੋਂ ਇਹ ਕੌਤਕ ਦੇਖਿਆ ਤੇ ਰਾਜਾ ਫਿਰ ਉਹਨਾਂ ਦੇ ਚਰਨੀਂ ਪੈ ਗਿਆ ਸੀਗਾ। ਤੇ ਆਪਣੇ ਬੱਚਿਆਂ ਨੂੰ ਵੀ ਇਹ ਦਿਖਾਓ ਜ਼ਰੂਰ।
ਤੇ ਆਹ ਤੁਹਾਨੂੰ ਹੋਰ ਦਿਖਾਉਂਦੇ ਆਪਾਂ। ਇਹ ਜੋ ਵੱਟੇ ਪਏ ਹਨ, ਇਹ ਧੰਨ ਧੰਨ ਸਤਿਗੁਰੂ ravidas ਮਹਾਰਾਜ ਜੀ ਦੇ ਹੱਥਾਂ ਨੂੰ ਛੂਹੇ ਹੋਏ ਵੱਟੇ ਆ। ਇਹਨਾਂ ਦੇ ਨਾਲ ਤੋਲਾ ਜਿਹਨੂੰ ਕਹਿੰਦੇ ਆਪਾਂ, ਇਹਨਾਂ ਨਾਲ ਅਨਾਜ ਤੋਲਿਆ ਕਰਦੇ ਸੀਗੇ। ਤੇ ਇਸ ਸਥਾਨ ਦੇ ਉੱਤੇ ਧੰਨ ਧੰਨ ਸਤਿਗੁਰੂ ravidas ਮਹਾਰਾਜ ਜੀ ਨੇ ਭਗਤੀ ਕੀਤੀ ਸੀ ਜੀ। ਇੱਧਰ ਪਾਸੇ ਰੱਖਿਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰੱਖੇ ਹੋਏ ਨੇ। ਤੇ ਬਹੁਤ ਸੋਹਣਾ ਸਥਾਨ ਹੈ ਜੀ ਇਹ। ਇਹ ਬਾਬਾ ਜੀ ਦੀ ਤਸਵੀਰ ਲੱਗੀ ਆ। ਬਹੁਤ ਹੀ ਵਧੀਆ ਸਥਾਨ ਹੈ ਇਹ, ਬਣਦਾ ਪਿਆ ਜੀ ਹਜੇ। ਅਸੀਂ ਵੀ ਅੱਜ ਮੌਕਾ ਮਿਲਿਆ ਫਿਰ ਸਾਨੂੰ ਇੱਥੇ ਆਉਣ ਦਾ। ਆਏ ਤਾਂ ਪਹਿਲਾਂ ਵੀ ਕਈ ਵਾਰੀ ਆ, ਦੁਬਾਰਾ ਫਿਰ ਆਪਾਂ ਆਏ ਹਾਂ। ਆਹ ਤੁਹਾਨੂੰ ਮੈਂ ਦਿਖਾਣਾ, ਉੱਪਰ ਲਿਖਿਆ ravidas ਮਹਾਰਾਜ ਜੀ ਬਾਰੇ, ਤਪ ਅਸਥਾਨ ਸ੍ਰੀ guru ravidas ਜੀ ਮਹਾਰਾਜ, ਪੁਰਾਤਨ 1515 ਈਸਵੀ ਦਾ ਜੀ। ਇਹ ਪਹਿਲੀ ਇੱਟ ਦਾ ਲੱਗਾ ਜੀ, ਚੂਨੇ ਦੀ ਚਣਾਈ ਹੈ ਸਾਰੀ ਇਸ ਸਥਾਨ ਦੀ। ਤੇ ਬਹੁਤ ਹੀ ਪੁਰਾਣਾ ਦੇਖੋ, ਇਸ ਸਥਾਨ ਵਿੱਚ ਧੰਨ ਧੰਨ ਸਤਿਗੁਰੂ ravidas ਮਹਾਰਾਜ ਜੀ ਨੇ ਭਗਤੀ ਕੀਤੀ ਸੀ ਜੀ। ਆਹ ਸਤਸੰਗ ਕਰਦੇ ਹੋਏ ਧੰਨ ਧੰਨ ਸਤਿਗੁਰੂ ravidas ਮਹਾਰਾਜ ਜੀ। ਤੇ ਆਹ ਬਾਬਾ ਕੁਛ ਦਾਨ ਕਰਨ ਲੱਗੇ ਆ ਜੀ ਭਾਜੀ ਹੁਣੀ, ਆਪਸ ਵਿੱਚ ਗੱਲਬਾਤ ਕਰਦੇ ਨੇ। ਹਾਂਜੀ, ਅੱਜ ਆਹ ਲਿਖਿਆ, ਰਾਜੇ ਦਾ ਨਾਂ ਲਿਖਿਆ ਜੀ। ਤੇ ਖਰਾਸ ਚੱਕੀ ਜਿਹੜੀ ਆਪਣੇ ਆਪ ਚੱਲੀ ਸੀ, ਤੁਹਾਨੂੰ ਪਹਿਲਾਂ ਵੀ ਦਿਖਾਈ ਆਪਾਂ। ਇਸ ਚੱਕੀ ਦੇ ਉੱਤੇ ਉਸ ਸਮੇਂ ਦੀ ਮੋਹਰ ਲੱਗੀ ਆ, ਉਹ ਤੁਹਾਨੂੰ ਦਿਖਾਉਂਦੇ ਆਪਾਂ। ਆਹ ਦੇਖੋ, ਮੋਹਰ ਆ ਸਾਹਮਣੇ ਲੱਗੀ ਜੀ, ਆਹ ਉਸ ਟਾਈਮ ਦੀ ਹੈ ਜੀ ਇਹ। ਧੰਨਵਾਦ।